ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿਟ ਆਰਮੀ ਦਾ ਫਾਊਂਡਰ ਇੰਸਟ੍ਰਕਟਰ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਾਣਕਾਰੀ ਦੇਣਾ ਪੰਜਾਬ ਪੁਲਿਸ ਦੇ ਮੈਡੀਕਲ ਟੈਸਟ ਦੇ ਬਾਰੇ। ਮੈਡੀਕਲ ਟੈਸਟ ਦੇ ਬਾਰੇ ਬਹੁਤ ਸਾਰੇ ਬੱਚਿਆਂ ਦੇ ਕੁਐਰੀਜ਼ ਤੇ ਮਨ ਦੇ ਵਿੱਚ ਬਹੁਤ ਸਾਰੇ ਸਵਾਲ ਹੁੰਦੇ ਨੇ, ਕਿਉਂਕਿ ਪਹਿਲਾਂ ਇਸ ਤਰ੍ਹਾਂ ਦਾ ਕੁਝ ਉਹਨਾਂ ਨੇ ਫੇਸ ਆਪਣੀ ਲਾਈਫ ਵਿੱਚ ਨਹੀਂ ਕੀਤਾ ਹੁੰਦਾ ਹੈਗਾ, ਠੀਕ ਹੈ। ਪਹਿਲੀ ਪਹਿਲੀ ਵਾਰ ਭਰਤੀ ਹੋਣਾ, ਹਨਾ, ਤੇ ਸਾਰਾ ਕੁਝ ਪਹਿਲੀ ਪਹਿਲੀ ਵਾਰ ਹੋਣਾ ਤੁਹਾਡੇ ਨਾਲ, ਤਾਂ ਜੇ ਜਾਣਕਾਰੀ ਤੁਹਾਨੂੰ ਪਹਿਲਾਂ ਹੀ ਮਿਲ ਜਾਵੇ ਤਾਂ ਉਹ ਤੋਂ ਵੱਡੀ ਕੋਈ ਗੱਲ ਨਹੀਂ ਹੁੰਦੀ, ਹੈ ਨਾ। ਤੇ ਅੱਜ ਤੁਹਾਨੂੰ ਆਪਾਂ ਜਾਣਕਾਰੀ ਦੇਣ ਲੱਗੇ ਹਾਂ, ਜੇ ਤੁਹਾਡਾ ਵੀ ਮੈਡੀਕਲ ਟੈਸਟ ਹੈ ਪੰਜਾਬ ਪੁਲਿਸ ਕਾਂਸਟੇਬਲ ਦਾ, ਪੰਜਾਬ ਪੁਲਿਸ ਸਬ ਇੰਸਪੈਕਟਰ ਦਾ, ਜਾਂ ਫਿਰ ਜੇਲ੍ਹ ਵਾਰਡਨ ਦਾ, ਠੀਕ ਹੈ, ਜਾਂ ਫਿਰ ਫਾਇਰਮੈਨ ਦਾ, ਜੋ ਵੀ ਹੈ ਨਾ ਸਾਰੇ, ਤਾਂ ਉਹਨਾਂ ਦੇ ਲਈ ਸਭ ਤੋਂ ਜਿਹੜਾ ਜ਼ਰੂਰੀ ਗੱਲ ਆ, ਉਹ ਗੱਲ ਹੈਗੀ ਜਿਹੜੀ ਤੁਹਾਡੇ ਬੇਸ 'ਤੇ ਤੁਸੀਂ ਆਪਣੇ ਆਪ ਕਰ ਸਕਦੇ ਹੋ, ਉਹ ਹੈਗੀ ਆ ਤੁਹਾਡਾ ਪ੍ਰੀ ਮੈਡੀਕਲ ਟੈਸਟ, ਠੀਕ ਹੈ ਜੀ। ਪ੍ਰੀ ਮੈਡੀਕਲ ਟੈਸਟ ਦੇ ਵਿੱਚ ਜਿਹੜਾ ਹੈ ਤੁਸੀਂ ਆਪਣਾ ਪ੍ਰੀ ਮੈਡੀਕਲ ਟੈਸਟ, ਹੁਣ ਤੁਸੀਂ ਪੁੱਛੋਗੇ ਕਿੱਥੋਂ ਕਰਵਾਉਣਾ ਚਾਹੀਦਾ, ਹੈ ਨਾ, ਕੀ ਸਹੀ ਹੈ ਕੀ ਨਹੀਂ, ਕਿੰਨਾ ਖਰਚਾ ਆ ਜਾਂਦਾ ਇਹ 'ਤੇ, ਅਤੇ ਕਿੰਨੇ ਟਾਈਮ ਪਹਿਲਾਂ ਕਰਾਉਣਾ ਚਾਹੀਦਾ, ਤੁਹਾਨੂੰ ਸਾਰਾ ਇਸ ਵੀਡੀਓ ਦੇ ਵਿੱਚ ਆਪਾਂ ਜਾਣਕਾਰੀ ਦਿੰਦੇ ਹਾਂ, ਠੀਕ ਹੈ, ਕਿ ਕੀ ਕਰਨਾ ਚਾਹੀਦਾ। ਸਭ ਤੋਂ ਪਹਿਲਾਂ ਤਾਂ ਪ੍ਰੀ ਮੈਡੀਕਲ ਟੈਸਟ ਦੇ ਵਿੱਚ ਹੁੰਦਾ ਕੀ ਆ, ਇਹ ਮੈਂ ਕਹਿੰਦਾ ਤੁਸੀਂ ਹਰ ਇੱਕ ਉਸ ਬੱਚੇ ਨੂੰ ਕਰਾਉਣਾ ਚਾਹੀਦਾ ਜਿਹੜਾ ਵੀ ਬੱਚਾ ਬੈਲਟ ਜੋਬ ਦਾ ਸੁਪਨਾ ਦੇਖ ਰਿਹਾ, ਜਿਹੜਾ ਬੱਚਾ ਸਰਕਾਰੀ ਜੋਬ ਦਾ ਸੁਪਨਾ ਦੇਖ ਰਿਹਾ, ਜਿਹਦੇ ਵਿੱਚ ਕਿ ਫਿਜ਼ੀਕਲ ਟੈਸਟ ਹੈ, ਠੀਕ ਹੈ। ਉਹਨਾਂ ਬੱਚਿਆਂ ਨੂੰ ਹਰੇਕ ਨੂੰ ਫਾਰਮ ਭਰਨ ਤੋਂ ਪਹਿਲਾਂ ਵੀ ਆਪਣਾ ਪ੍ਰੀ ਮੈਡੀਕਲ ਟੈਸਟ ਆ ਜਿਹੜਾ ਕਰਾਉਣਾ ਚਾਹੀਦਾ ਹੈ। ਤਾਂ ਇਹ ਕਿੱਥੋਂ ਕਰਵਾ ਸਕਦੇ ਤੁਸੀਂ, ਦੂਸਰਾ ਕੁਐਸਚਨ ਹੈ ਨਾ ਤੁਹਾਡਾ। ਅਤੇ ਇਸ ਦੇ ਵਿੱਚ ਕੀ ਆ, ਤੁਸੀਂ ਆਪਣਾ ਕਿਸੇ ਵੀ ਕੋਈ ਸਰਕਾਰੀ ਹੋਸਪਿਟਲ ਆ, ਉੱਥੇ ਜਾ ਕੇ ਤੁਸੀਂ ਆਪਣਾ ਪ੍ਰੀ ਮੈਡੀਕਲ ਟੈਸਟ ਕਰਵਾ ਸਕਦੇ ਹੋ, ਜਾਂ ਫਿਰ ਤੁਸੀਂ ਬਾਹਰ ਪ੍ਰਾਈਵੇਟ ਤੋਂ ਵੀ ਆਪਣਾ ਪ੍ਰੀ ਮੈਡੀਕਲ ਟੈਸਟ ਆ ਜਿਹੜਾ ਇਹ ਕਰਵਾ ਸਕਦੇ ਹੋ। ਬਹੁਤ ਜ਼ਿਆਦਾ ਪੈਸੇ ਨਹੀਂ ਲੱਗਦੇ ਇਹਦੇ ਵਿੱਚ ਦੋਸਤੋ, ਠੀਕ ਹੈ। ਬਹੁਤ ਹੀ ਘੱਟ ਖਰਚੇ ਦੇ ਵਿੱਚ ਆ ਜਿਹੜਾ ਤੁਹਾਡਾ ਫੁੱਲ ਬਾਡੀ ਚੈੱਕਅਪ ਆ ਜਿਹੜਾ ਹੋ ਜਾਂਦਾ ਹੈ। ਇਹਦੇ ਵਿੱਚ ਮੇਨ ਮਕਸਦ ਕੀ ਹੁੰਦਾ ਹੈ ਤੁਹਾਡਾ, ਕਿਉਂ ਤੁਹਾਨੂੰ ਹਰੇਕ ਨੂੰ ਇਹ ਕਰਾਉਣਾ ਜ਼ਰੂਰੀ ਆ? ਮੈਂ ਕਹਿੰਦਾ ਹਰੇਕ ਨੂੰ ਹੀ ਜ਼ਰੂਰੀ ਆ ਇਹ, ਠੀਕ ਹੈ। ਕਿਉਂ? ਕਿਉਂਕਿ ਤੁਹਾਨੂੰ ਨਾ ਪਤਾ ਲੱਗ ਜਾਂਦਾ ਹੈ ਕਿ ਤੁਹਾਡੀ ਬਾਡੀ, ਹੈ ਨਾ, ਪੰਜਾਬ ਪੁਲਿਸ ਦੇ ਲਈ ਉੱਥੇ ਸਰਵ ਕਰਨ ਦੇ ਲਈ ਰੈਡੀ ਹੈ ਜਾਂ ਨਹੀਂ, ਠੀਕ ਹੈ, ਤੁਸੀਂ ਉੱਥੇ ਮੈਡੀਕਲੀ ਫਿੱਟ ਹੋ ਜਾਂ ਨਹੀਂ, ਠੀਕ ਹੈ। ਹੁਣ ਕਿਸੇ ਬੱਚੇ ਦਾ ਕੋਈ ਉਂਗਲੀ ਛੋਟੀ ਹੈ, ਠੀਕ ਹੈ, ਮਤਲਬ ਕੋਈ ਉਂਗਲੀ ਕੱਟੀ ਹੋਈ ਆ, ਠੀਕ ਹੈ, ਜਾਂ ਫਿਰ ਕੋਈ ਕੰਨ, ਇੱਕ ਮੇਰੇ ਕੋਲ ਬੱਚਾ ਆਇਆ ਸੀਗਾ, ਉਹਦਾ ਨਾ ਕੰਨ ਹੀ ਨਹੀਂ ਹੈਗਾ ਸੀਗਾ ਇੰਨਾ, ਹੈ ਨਾ, ਅਤੇ ਉਹ ਕਹਿ ਰਿਹਾ ਸਰ ਮੈਂ ਪੰਜਾਬ ਪੁਲਿਸ ਜਾ ਸਕਦਾ। ਤਾਂ ਇੱਕ ਬੱਚਾ ਸੀਗਾ, ਹੈ ਨਾ, ਉਹਦਾ ਇੱਕ ਪੈਰ ਦੀ ਅੰਗੂਠੀ ਦਾ ਸੀਗਾ, ਅੰਗੂਠਾ ਸੀਗਾ, ਉਹ ਹੈ ਹੀ ਨਹੀਂ ਸੀਗਾ, ਠੀਕ ਆ। ਇਸ ਤਰ੍ਹਾਂ ਦੇ ਬੱਚੇ ਹੁੰਦੇ ਨੇ। ਤਾਂ ਇਹ ਸਭ ਚੀਜ਼ਾਂ ਨੂੰ ਲੈ ਕੇ ਜਾਂ ਫਿਰ ਤੁਹਾਨੂੰ ਨਾ ਮੇਨਲੀ ਪ੍ਰੋਬਲਮ ਆਉਂਦੀ ਹੈ, ਕਲਰ ਬਲਾਈਂਡਨੈਸ ਦੀ ਪ੍ਰੋਬਲਮ ਆ ਜਾਂਦੀ ਆ, ਠੀਕ ਆ, ਜੇ ਬੱਚੇ ਨੂੰ ਉਹ ਨਿਕਲ ਆਵੇ, ਜਾਂ ਫਿਰ ਕੀ ਪ੍ਰੋਬਲਮ ਆਉਂਦੀ ਆ ਹੋਰ, ਕਿਸੇ ਬੱਚੇ ਦਾ ਬਹੁਤ ਜ਼ਿਆਦਾ, ਹੈ ਨਾ, ਮੇਜਰ ਐਕਸੀਡੈਂਟ ਹੋਇਆ ਪਿਆ, ਠੀਕ ਆ, ਅਤੇ ਉਸ ਤੋਂ ਬਾਅਦ ਉਹ, ਹੈ ਨਾ, ਮਤਲਬ ਤਿਆਰੀ ਬੱਚਾ ਪੰਜਾਬ ਪੁਲਿਸ ਦੀ ਕਰੀ ਜਾਵੇ ਜਾਂ ਫਿਰ ਕਿਸੇ ਡਿਫੈਂਸ ਜੋਬ ਦੀ ਕਰੀ ਜਾਵੇ, ਹੈ ਨਾ, ਬਟ ਉਹਨੂੰ ਇਹ ਨਹੀਂ ਪਤਾ ਹੁੰਦਾ ਕਿ ਬਾਅਦ ਦੇ ਵਿੱਚ ਉਹਨੂੰ ਮੈਡੀਕਲ 'ਚ ਜਿਹੜੇ ਇਸ ਤਰ੍ਹਾਂ ਦਾ ਪ੍ਰੋਬਲਮ ਆ ਜਾਣੀ ਹੈ, ਹੈ ਨਾ। ਕਿਉਂਕਿ ਜੇ ਤੁਸੀਂ ਫਿਜ਼ੀਕਲੀ ਨਹੀਂ ਫਿੱਟ ਹੋ ਪਾਏ ਤਾਂ ਫਿਰ, ਹੈ ਨਾ, ਤਾਂ ਨਹੀਂ ਕਰ ਸਕਦੇ ਤੁਸੀਂ, ਹੈ ਨਾ, ਅੱਗੇ ਨਹੀਂ ਮੈਡੀਕਲ ਲਈ ਅੱਗੇ ਵਧ ਨਹੀਂ ਸਕਦੇ ਹੈਗੇ। ਹੁਣ ਗੱਲ ਆਉਂਦੀ ਦੋਸਤੋ ਕਿ ਮੈਡੀਕਲ ਟੈਸਟ ਦੇ ਵਿੱਚ ਜਿਹੜਾ ਪ੍ਰੀ ਮੈਡੀਕਲ ਟੈਸਟ ਦੇ ਵਿੱਚ ਤੁਹਾਡਾ ਕੀ ਕੀ ਚੈੱਕ ਹੁੰਦਾ, ਕੀ ਕੀ ਸਾਰੀ ਚੀਜ਼ਾਂ ਚੈੱਕ ਹੁੰਦੀਆਂ ਨਾ। ਤਾਂ ਇਹਦੇ ਵਿੱਚ ਮੇਨਲੀ ਤੁਹਾਡੀਆਂ ਅੱਖਾਂ ਦਾ ਟੈਸਟ ਕੀਤਾ ਜਾਂਦਾ ਹੈ, ਠੀਕ ਹੈ, ਤੁਹਾਡੇ ਨੱਕ, ਤੁਹਾਡਾ ਕੰਨ, ਠੀਕ ਹੈ, ਅਤੇ ਤੁਹਾਡੇ ਗਰਦਨ ਦਾ ਕੋਈ ਕੁਛ ਵੀ, ਹੈ ਨਾ, ਕੋਈ ਟੌਂਸਲ ਵਗੈਰਾ, ਠੀਕ ਹੈ, ਜਾਂ ਫਿਰ ਕੀ ਆ ਤੁਹਾਡੀ ਫੁੱਲ ਬਾਡੀ ਦਾ, ਜਿਵੇਂ ਕਿ, ਹੈ ਨਾ, ਕੋਈ ਹੱਡੀ ਟੁੱਟੀ ਨਹੀਂ ਹੋਈ ਜਾਂ ਕੁਛ ਜੋ ਵੀ ਹੈਗੀ ਆ, ਕੋਈ ਨੋਕ ਨਹੀਂ ਹੈ ਤੁਹਾਨੂੰ ਨਹੀਂ ਹੈਗਾ, ਠੀਕ ਆ, ਕੋਈ ਕਿਸੇ ਨੂੰ ਬਵਾਸੀਰ ਦੀ ਪ੍ਰੋਬਲਮ ਹੁੰਦੀ ਆ, ਠੀਕ ਆ, ਜਾਂ ਫਿਰ ਕਿਸੇ ਬੱਚੇ ਦਾ ਹੁੰਦੀ ਆ ਉਹਨੂੰ ਪ੍ਰੋਬਲਮ ਆਪਣਾ ਫਲੈਟ ਫੁੱਟ ਨੂੰ ਲੈ ਕੇ ਪ੍ਰੋਬਲਮ ਹੁੰਦੀ ਆ, ਠੀਕ ਹੈ। ਇਸ ਤਰ੍ਹਾਂ ਦੇ ਬਹੁਤ ਸਾਰੇ ਪੁਆਇੰਟਸ ਹੁੰਦੇ ਨੇ ਜਿਹੜੇ ਕਿ ਬੱਚੇ ਨੂੰ ਪਹਿਲਾਂ ਹੀ ਕਲੀਅਰ ਹੋ ਜਾਂਦੇ ਨੇ, ਠੀਕ ਹੈ। ਅਤੇ ਇਹ ਕਲੈਰਿਟੀ ਦੇ ਨਾਲ ਤੁਸੀਂ ਨਾ ਅੱਗੇ ਵੱਧ ਸਕਦੇ ਹੋ ਈਜ਼ੀਲੀ ਬਿਨਾਂ ਕਿਸੇ ਡਰ ਤੋਂ, ਕਿਉਂਕਿ ਤੁਹਾਨੂੰ ਪਤਾ ਹੁੰਦਾ ਕਿ ਹਾਂ ਮੈਂ ਮੈਡੀਕਲੀ ਆ ਜਿਹੜਾ ਫਿੱਟ ਹਾਂ ਅਤੇ ਹੁਣ ਮੈਂ ਭਰਤੀ ਹੋ ਸਕਦਾ, ਕੋਈ ਵੱਡੀ ਗੱਲ ਹੈ ਨਹੀਂ ਇਹ, ਠੀਕ ਹੈ। ਤਾਂ ਜਿਵੇਂ ਹੁਣ ਤੁਸੀਂ ਹੁਣ ਜਿਹੜੇ ਪੰਜਾਬ ਪੁਲਿਸ ਵਾਲੇ ਬੱਚੇ ਨੇ ਸਾਰੇ ਹੈ ਨਾ ਇੱਦਾਂ ਜਿਹੜੇ ਬੱਚੇ ਸਿਲੈਕਟਡ ਕੈਂਡੀਡੇਟ ਨੇ, ਹੁਣ ਅੱਗੇ ਉਹਨਾਂ ਦਾ ਫਿਜ਼ੀਕਲ ਟਰਾਇਲ ਹੋ ਗਿਆ ਅਤੇ ਹੁਣ ਤੁਹਾਡਾ ਮੈਡੀਕਲ ਟੈਸਟ ਆ, ਉਹਦੇ ਵਿੱਚ ਤੁਸੀਂ ਕੀ ਕਰ ਸਕਦੇ ਹੋ? ਤੁਸੀਂ ਹੁਣ ਆਪਣਾ ਕੁਛ ਨਹੀਂ, ਠੀਕ ਆ, 150-200 ਰੁਪਏ ਨੋਰਮਲ ਜਿਹੀ ਗੱਲ ਹੈ, ਇੰਨਾ ਕੁ ਲੱਗਦਾ, ਠੀਕ ਹੈ ਇੱਥੇ। ਅਤੇ ਤੁਸੀਂ ਉਹਦੇ ਨਾਲ ਕੀ ਕਰਨਾ, ਤੁਸੀਂ ਆਪਣਾ ਬੇਸਿਕਲੀ ਜਿਹੜਾ ਦੋ ਤਿੰਨ ਚੀਜ਼ਾਂ ਨੇ ਇਹ ਤਾਂ ਮੇਨਲੀ ਕੰਪਲਸਰੀ ਹੈ, ਤੁਸੀਂ ਇਹ ਚੈੱਕ ਕਰਵਾ ਕੇ ਜਾਓ, ਠੀਕ ਹੈ। ਅਤੇ ਮੈਂ ਕਹਿੰਦਾ ਇਹ ਸਾਫ਼ ਸੁਥਰੀਆਂ ਹੋਣੀਆਂ ਵੀ ਤੁਹਾਡੇ ਬਹੁਤ ਜ਼ਿਆਦਾ ਜ਼ਰੂਰੀ ਨੇ, ਠੀਕ ਹੈ। ਪਹਿਲਾ ਹੈਗਾ ਜੀ ਤੁਹਾਡਾ ਦੰਦਾਂ ਦਾ ਟੈਸਟ, ਠੀਕ ਹੈ ਜੀ। ਦੰਦ ਤੁਹਾਡੇ ਪ੍ਰੋਪਰ ਕਲੀਨ ਐਂਡ ਕਲੀਅਰ ਹੋਣੇ ਚਾਹੀਦੇ ਨੇ ਜੀ, ਠੀਕ ਆ, ਕਿਉਂਕਿ ਕਈ ਬੱਚਿਆਂ ਦਾ ਕਿਤੇ ਜਾੜ 'ਚ ਕੀੜਾ ਲੱਗਿਆ ਹੁੰਦਾ ਜਾਂ ਕਿਸੇ ਪਲਾਕ ਪਲੂਕ ਜੰਮੀ ਹੁੰਦੀ ਹੈ ਕੁਛ, ਹੈ ਨਾ, ਤਾਂ ਇਸ ਤਰ੍ਹਾਂ ਦੀ ਤਾਂ ਸਫਾਈ ਬਹੁਤ ਜ਼ਿਆਦਾ ਜ਼ਰੂਰੀ ਹੈ। ਮੈਡੀਕਲ ਟੈਸਟ it means ਕਿ ਤੁਹਾਡੀ ਬੋਡੀ ਦੀ ਫੁੱਲ ਸਾਫ਼ ਸਫਾਈ, ਠੀਕ ਹੈ। ਸਭ ਤੋਂ ਜ਼ਰੂਰੀ ਹੈ ਤੁਹਾਡਾ ਬੋਡੀ ਦੇ ਪ੍ਰੋਪਰ ਹੇਅਰ ਰਿਮੂਵਿੰਗ ਤੇ ਤੁਸੀਂ ਕੀਤੇ ਹੋਣ, ਠੀਕ ਹੈ, ਚਾਹੇ ਤੁਸੀਂ ਕੁੜੀ ਹੋ ਚਾਹੇ ਤੁਸੀਂ ਮੁੰਡੇ ਹੋ, ਠੀਕ ਹੈ। ਜੇ ਤੁਸੀਂ ਸਿੱਖ ਸਰਦਾਰ ਹੋ ਉਹ ਕੁਛ ਅਲੱਗ ਗੱਲ ਹੈ, ਬਟ ਜਿਹੜਾ ਬੱਚਾ ਨੋਰਮਲ ਦੇਖ ਰਿਹਾ ਤਾਂ ਉਹ ਆਪਣੇ ਸਪੈਸ਼ਲੀ ਪ੍ਰਾਈਵੇਟ ਪਾਰਟਸ ਦੀ, ਠੀਕ ਹੈ, ਤੁਸੀਂ ਸਾਫ਼ ਸਫਾਈ ਆਪਣਾ ਪ੍ਰੋਪਰ ਕਰਕੇ ਜਾਓ, ਇਹ ਬਹੁਤ ਜ਼ਿਆਦਾ ਜ਼ਰੂਰੀ ਹੈ, ਠੀਕ ਹੈ। ਵੈਸੇ ਵੀ ਨੋਰਮਲ ਡੇਲੀ ਲਾਈਫ ਦੇ ਵਿੱਚ ਵੀ ਤੁਸੀਂ ਕਰਕੇ ਰੱਖੋ, ਠੀਕ ਹੈ। ਅਤੇ ਬਹੁਤ ਜ਼ਿਆਦਾ ਇਹ ਤੁਹਾਨੂੰ ਇਹ ਚੀਜ਼ ਲੈ ਕੇ ਹੈਲਪਫੁਲ ਰਹੇਗਾ, ਬਾਅਦ ਦੇ ਵਿੱਚ ਤੁਹਾਨੂੰ ਪਤਾ ਲੱਗੇਗਾ ਕੀ ਇਹਦਾ ਬੈਨੀਫਿਟ ਆ, ਠੀਕ ਹੈ। ਉਸ ਤੋਂ ਬਾਅਦ ਜਿਹੜੀ ਗੱਲ ਆ ਜਾਂਦੀ ਆ ਤੁਹਾਡੇ ਕੰਨਾਂ ਦੀ, ਠੀਕ ਹੈ। ਕੰਨਾਂ ਨੂੰ ਆਪਣੇ ਜ਼ਰੂਰ ਚੈੱਕ ਕਰਾਓ। ਕਈ ਵਾਰ ਨਾ ਬੱਚੇ ਕੰਨਾਂ ਦੇ ਵਿੱਚ ਹੈ ਨਾ ਕੋਈ ਮੈਲ ਵਗੈਰਾ ਹੁੰਦੀ ਹੈ ਜਾਂ ਕੁਛ ਹੈ ਨਾ, ਥੋੜ੍ਹੀ ਕਲੀਨਿੰਗ ਦੀ ਜ਼ਰੂਰਤ ਹੁੰਦੀ ਹੈ, ਠੀਕ ਹੈ। ਤਾਂ ਉਹ ਤੁਸੀਂ ਡਾਕਟਰ ਕੋਲ ਜਾਓਗੇ, ਡਾਕਟਰ ਤੁਹਾਨੂੰ ਕਲੀਨਿੰਗ ਕਹਿ ਦੇਗਾ ਅਤੇ ਡਾਕਟਰ ਨੂੰ ਬਸ ਦੱਸ ਦੇਣਾ ਕਿ ਇੱਦਾਂ ਕਰਕੇ ਮੇਰਾ ਮੈਡੀਕਲ ਟੈਸਟ ਹੈ ਅਤੇ ਮੈਂ ਉਸ ਦੇ ਲਈ ਫਿੱਟ ਹੋਣਾ ਹੈ, ਅਤੇ ਤੁਹਾਨੂੰ ਡਾਕਟਰ ਆ ਜਿਹੜਾ ਚੰਗੀ ਤਰ੍ਹਾਂ ਚੈੱਕਅਪ ਕਰਕੇ ਅਤੇ ਤੁਹਾਨੂੰ ਕਲੀਨ ਐਂਡ ਕਲੀਅਰ ਚਿੱਟ ਦੇ ਦੇਗਾ ਕਿ ਹਾਂ ਕੋਈ ਚੱਕਰ ਨਹੀਂ, ਤੁਸੀਂ ਦੇ ਸਕਦੇ ਹੋ। ਕਈ ਵਾਰ ਬੱਚੇ ਕੀ ਆ ਘਰੇ ਹੈ ਨਾ ਡਾਕਟਰ ਬਣਨ ਦੀ ਕੋਸ਼ਿਸ਼ ਕਰਦੇ ਨੇ, ਹਾਈਡਰੋਜਨ ਪਾ ਕੇ ਕੰਨ ਦੇ ਵਿੱਚ ਅਤੇ ਉਹ ਹੁੰਦੇ ਆ ਜਿਹੜੀ ਉਹ 10 ਰੁਪਏ ਦੀ ਪੈਕਟ ਜਿਹਾ ਮਿਲਦਾ ਹੁੰਦਾ, ਕੰਨਾਂ ਦੇ ਵਿੱਚ ਪਾ ਕੇ ਉਹਦੇ ਨਾਲ ਸਾਫ਼ ਸਫਾਈ ਕਰਨ ਦੀ ਕੋਸ਼ਿਸ਼ ਕਰਦੇ ਨੇ, ਬਟ ਉਹ ਸਹੀ ਰਸਤਾ ਨਹੀਂ ਹੈ। ਕਈ ਵਾਰ ਤੁਸੀਂ ਆਪਣਾ ਪਰਦਾ ਵੀ ਫਾੜ ਸਕਦੇ ਹੋ ਉਸ ਚੀਜ਼ ਨਾਲ ਅਤੇ ਇਹ ਸਹੀ ਚੀਜ਼ ਨਹੀਂ ਹੈ। ਅਤੇ ਜੇ ਤੁਸੀਂ ਜ਼ਿਆਦਾ ਉਹਨੂੰ ਚੰਗੀ ਤਰ੍ਹਾਂ ਆਪਣੇ ਕੰਨ ਦੇ ਵਿੱਚ ਘੁਸਾ ਲੈਂਦੇ ਹੋ ਤਾਂ ਫਿਰ ਉਹਦੇ ਨਾਲ ਕੀ ਹੁੰਦਾ ਹੈ, ਰੈਡਿਸ਼ਨੈਸ ਆ ਜਾਂਦੀ ਹੈ। ਰੈਡਿਸ਼ਨੈਸ ਜਦੋਂ ਡਾਕਟਰ ਤੁਹਾਨੂੰ ਚੈੱਕ ਕਰਦਾ ਰੈਡਿਸ਼ਨੈਸ ਦਾ, ਤਾਂ ਫਿਰ ਉਹਨੂੰ ਪਤਾ ਲੱਗ ਜਾਂਦਾ ਕਿ ਹਾਂ ਇਹਦੇ ਹੈ ਨਾ ਅੰਦਰ ਲਾਲੀ ਹੈ ਕੰਨ ਦੇ ਵਿੱਚ, ਤਾਂ ਇਹਨੂੰ ਕੋਈ ਨਾ ਕੋਈ ਇਹਨੇ ਕੁਛ ਕੋਈ ਪੰਗਾ ਕੀਤਾ ਹੋਣਾ, ਤਾਂ ਉਹ ਮੈਡੀਕਲ ਪੁਆਇੰਟ ਦੇ ਦਿੰਦਾ ਤੁਹਾਨੂੰ ਉੱਤੇ, ਹੈ ਨਾ। ਉਸ ਤੋਂ ਬਾਅਦ ਤੁਹਾਡਾ ਨੈਕਸਟ ਟੈਸਟ ਆ ਜਾਂਦਾ ਅੱਖਾਂ ਦਾ ਟੈਸਟ, ਠੀਕ ਹੈ ਜੀ। ਇਹ ਨੋਰਮਲ ਜਿਹਾ ਟੈਸਟ ਹੈ, ਇਹ ਤੁਸੀਂ ਜ਼ਰੂਰ ਕਰਵਾਓ। ਇਹਦੇ ਨਾਲ ਤੁਹਾਨੂੰ ਕੀ ਆ ਕਲੈਰਿਟੀ ਮਿਲ ਜਾਂਦੀ ਹੈ ਕਿ ਤੁਸੀਂ ਭਾਈ ਅੱਖਾਂ ਤੁਹਾਡੀਆਂ 6/6 ਦੀਆਂ ਹੈਗੀਆਂ ਨੇ ਕਿ ਨਹੀਂ ਹੈਗੀਆਂ, ਠੀਕ ਹੈ। ਸਭ ਤੋਂ ਜ਼ਰੂਰੀ ਗੱਲ ਫਿਰ ਤੁਹਾਨੂੰ ਕਲਰ ਬਲਾਈਂਡਨੈਸ ਦਾ ਪਤਾ ਲੱਗ ਜਾਂਦਾ ਵੀ ਤੁਹਾਡੀ ਹੈਗੀ ਹੈ ਕਿ ਨਹੀਂ ਹੈਗੀ। ਉਹ ਮੈਂ ਵੀਡੀਓ ਪਾ ਦਿੱਤੀ ਸੀ ਕੱਲ੍ਹ ਕਿ ਤੁਸੀਂ ਦੇਖ ਸਕਦੇ ਹੋ, ਉਹਦੇ ਵਿੱਚ ਕਲਰ ਬਲਾਈਂਡਨੈਸ ਦਾ ਤੁਹਾਨੂੰ ਜੇ ਕੋਈ ਸੀਨ ਹੈ ਤਾਂ ਤੁਸੀਂ ਉਹਦੇ ਵਿੱਚ ਦੇਖ ਸਕਦੇ ਹੋ। ਤਾਂ ਅੱਖਾਂ ਦੇ ਟੈਸਟ ਦੇ ਵਿੱਚ ਨਾ ਤੁਹਾਨੂੰ ਦੂਰ ਤੋਂ ਖੜ੍ਹਾ ਕੇ ਦੇਖਿਆ ਜਾਂਦਾ, ਤੁਹਾਡੇ ਅੱਖਾਂ ਦਾ ਨਜ਼ਰ ਪੜ੍ਹਾ ਕੇ ਦੇਖੀ ਜਾਂਦੀ ਹੈ ਵੀ ਤੁਸੀਂ ਕਿੰਨੇ ਦੂਰੀ ਤੋਂ ਜਿਹੜਾ ਪੜ੍ਹ ਸਕਦੇ ਹੋ, ਈਜ਼ੀਲੀ ਪੜ੍ਹ ਸਕਦੇ ਹੋ। ਵੱਡੇ ਅੱਖਰ ਪੜ੍ਹਾਏ ਜਾਂਦੇ ਨੇ, ਫਿਰ ਛੋਟੇ ਅੱਖਰ ਪੜ੍ਹਾਏ ਜਾਂਦੇ ਨੇ, ਫਿਰ ਉਹਦੇ ਅਕੋਰਡਿੰਗ ਤੁਹਾਡੀ ਨਾ ਰੇਸ਼ੋ ਤੈਅ ਹੁੰਦੀ ਵੀ 6/9 ਹੈ, ਇਹਦੀ 6/12 ਹੈ, ਹੈ ਨਾ। ਇਸ ਤਰ੍ਹਾਂ ਦੀ ਰੇਸ਼ੋ ਸਾਰੀ ਤੈਅ ਹੋ ਜਾਂਦੀ ਹੈ। ਅਤੇ ਇਹ ਜ਼ਰੂਰੀ ਹੈ ਤੁਹਾਡਾ ਇਹ ਟੈਸਟ ਤੁਸੀਂ ਕਰਵਾ ਲਓ। ਜੇ ਤੁਹਾਨੂੰ ਪਤਾ ਲੱਗ ਜਾਂਦਾ ਹੈ, ਹੈ ਨਾ, ਕਿ ਮੇਰਾ ਹੈ, ਹੈ ਨਾ, ਇਸ ਤਰ੍ਹਾਂ ਦੀ ਪ੍ਰੋਬਲਮ ਮੈਨੂੰ ਹੈ, ਤਾਂ ਉਹਦੇ ਵਿੱਚ ਕੀ ਆ, ਤੁਸੀਂ ਨੇ ਸਮੇਂ ਤੋਂ ਪਹਿਲਾਂ ਹੀ ਤੁਸੀਂ ਆਪਣਾ ਟਰੀਟਮੈਂਟ ਆ ਜਿਹੜਾ ਉਹਦਾ ਲੈ ਸਕਦੇ ਹੋ, ਹੈ ਨਾ। ਕਿਸੇ ਬੱਚੇ ਦੀ ਅੱਖਾਂ ਦੀ ਨਜ਼ਰ ਘੱਟ ਹੈ ਤਾਂ ਉਹ ਆਪਣਾ ਉਹਨੂੰ ਫਿਰ ਡਾਕਟਰ ਰੈਕਮੈਂਡ ਕਰ ਦੇਗਾ ਉਹਨੂੰ ਕਿ ਤੁਹਾਨੂੰ ਕੀ ਕਰਨਾ ਚਾਹੀਦਾ, ਕੀ ਨਹੀਂ ਕਰਨਾ ਚਾਹੀਦਾ ਹੈਗਾ, ਕਿਉਂਕਿ ਹੁਣ ਮੈਡੀਕਲ ਦਾ ਪਾਸ ਹੋਣਾ ਹੈ ਤੁਸੀਂ ਨੇ, ਠੀਕ ਹੈ, ਕਿ ਮੈਡੀਕਲ ਦੇ ਵਿੱਚ ਥੋੜ੍ਹੀ 6/6 ਨਜ਼ਰ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਪੰਜਾਬ ਪੁਲਿਸ ਦੇ ਮੈਡੀਕਲ ਦੇ ਵਿੱਚ ਸਪੈਸ਼ਲੀ ਆ ਦੋ ਤਿੰਨ ਚੀਜ਼ਾਂ ਦਾ ਤਾਂ ਬਹੁਤ ਧਿਆਨ ਰੱਖਿਆ ਜਾਂਦਾ। ਸਪੈਸ਼ਲੀ ਪਹਿਲਾਂ ਤਾਂ ਅੱਖਾਂ ਦਾ ਟੈਸਟ, ਠੀਕ ਹੈ। ਅੱਖਾਂ ਦਾ ਟੈਸਟ ਤੁਹਾਡਾ ਮਸਟ ਕੰਪਲਸਰੀ ਵਧੀਆ ਤਰੀਕੇ ਨਾਲ ਜਿਹੜਾ ਚੈੱਕ ਕੀਤਾ ਜਾਂਦਾ ਹੈ। ਹੋਰ ਚਾਹੇ ਟੈਸਟਾਂ ਨੂੰ ਇੰਨਾ ਨਾ ਉਹ ਕਰਨ, ਬਟ ਸਪੈਸ਼ਲੀ ਇਸ ਤਰ੍ਹਾਂ ਦੇ ਟੈਸਟ ਨੂੰ, ਅੱਖਾਂ ਦੇ ਟੈਸਟ ਨੂੰ ਨਾ ਧਿਆਨ ਨਾਲ ਜ਼ਰੂਰ ਦੇਖਿਆ ਜਾਂਦਾ ਹੈ। ਠੀਕ ਹੈ ਦੋਸਤੋ, ਇਹ ਸੀਗਾ ਅੱਜ ਦੀ ਵੀਡੀਓ ਦੇ ਵਿੱਚ ਜਿਹੜੀ ਜਾਣਕਾਰੀ। ਮੈਨੂੰ ਉਮੀਦ ਹੈ ਕਿ ਸਾਰੇ ਬੱਚਿਆਂ ਨੂੰ ਇਹ ਵੀਡੀਓ ਵਧੀਆ ਲੱਗੀ ਹੋਏਗੀ, ਜਾਣਕਾਰੀ ਵਧੀਆ ਲੱਗੀ ਹੋਏਗੀ। ਜੇ ਤੁਸੀਂ ਵੀ ਆਪਣਾ ਪ੍ਰੀ ਮੈਡੀਕਲ ਟੈਸਟ ਨਹੀਂ ਕਰਵਾਇਆ ਹੈਗਾ ਤਾਂ ਬਹੁਤ ਹੀ ਕੋਈ ਗੱਲ ਨਹੀਂ ਹੈਗੀ, 100-150 ਰੁਪਏ ਮਸਾਂ ਲੱਗਦਾ, ਠੀਕ ਹੈ। ਤੁਸੀਂ ਆਪਣਾ ਜਾਓ ਤੇ ਕਿਸੇ ਵੀ ਤੁਹਾਡੇ ਨੇੜੇ ਦਾ ਜੋ ਵੀ ਹੋਸਪਿਟਲ ਹੈ, ਸਰਕਾਰੀ ਹੋਸਪਿਟਲ ਦੇਖ ਲਓ ਚਾਹੇ ਉੱਥੇ, ਜਾਂ ਫਿਰ ਤੁਸੀਂ ਆਪਣੇ ਪ੍ਰਾਈਵੇਟ ਕਿਤੇ ਵੀ ਜਾ ਕੇ, ਜ਼ਿਆਦਾ ਇਹਨੂੰ ਪੈਸੇ ਨਹੀਂ ਲੱਗਦੇ ਹੈਗੇ, 50-100 ਰੁਪਏ, 50 ਕੁ ਰੁਪਏ ਦੀ ਨਾ ਅੱਖਾਂ ਦੀ, ਸੋਰੀ, ਕੰਨਾਂ ਦੀ, ਅੱਖਾਂ ਦੀ, ਇਹ ਸਾਰੀ ਚੀਜ਼ਾਂ ਹੋ ਜਾਂਦੀਆਂ। ਮੈਂ ਖੁਦ ਇੱਕ ਬੱਚੇ ਦਾ ਕਰਵਾਇਆ ਹੋਇਆ, ਠੀਕ ਹੈ, ਤੇ ਆਪਣਾ ਰੀਸੈਂਟਲੀ ਕਰਵਾਇਆ ਸੀਗਾ ਹਾਲੇ, 50 ਰੁਪਏ ਲੱਗੇ ਨੇ ਸਾਰੇ ਅੱਖਾਂ ਦੇ, ਹੈ ਨਾ, ਟੈਸਟ ਕਰਵਾਉਣ ਦੇ ਲਈ, ਸਭ ਚੀਜ਼ਾਂ ਲੈ ਕੇ, ਤੇ ਕਲੀਅਰ ਹੋ ਗਿਆ ਸੀ ਉਹਦਾ ਸਾਰਾ ਵੀ ਹਾਂ ਕੀ ਹੈ ਨਹੀਂ ਕੀ ਸਾਰੀ ਚੀਜ਼ਾਂ, ਹੈ ਨਾ। ਤੇ ਤੁਸੀਂ ਵੀ ਇੱਦਾਂ ਸਾਰਾ ਕਰ ਸਕਦੇ ਹੋ, ਠੀਕ ਹੈ ਦੋਸਤੋ। ਤੇ ਤੁਹਾਨੂੰ ਪਤਾ ਹੀ ਹੈ ਵੀਡੀਓ ਨੂੰ ਕੀ ਕਰਨਾ, ਲਾਈਕ, ਸ਼ੇਅਰ ਐਂਡ ਕਮੈਂਟ ਕਰ ਦਿਓ। ਤੇ ਨੈਕਸਟ ਕਿਸ ਟੌਪਿਕ ਦੇ ਉੱਤੇ ਵੀਡੀਓ, ਤੁਹਾਨੂੰ ਕਿਹੜੀ ਚਿੰਤਾ ਸਤਾ ਰਹੀ ਹੈ ਮੈਡੀਕਲ ਟੈਸਟ ਦੇ ਬਾਰੇ, ਉਹ ਵੀ ਦੱਸ ਦਿਓ, ਠੀਕ ਹੈ। ਕਿਉਂਕਿ ਜਿਹੜਾ ਹੰਢਿਆ ਹੁੰਦਾ ਉਹਨੂੰ ਸਾਰਾ ਕੁਝ ਪਤਾ ਹੁੰਦਾ, ਠੀਕ ਹੈ। ਮੈਂ ਨਹੀਂ ਚਾਹੁੰਦਾ ਤੁਸੀਂ ਕਿਸੇ ਵੀ ਪੁਆਇੰਟ ਤੋਂ ਫਸੋ, ਠੀਕ ਹੈ ਜੀ। ਤੇ ਸਾਰੇ ਬੱਚਿਆਂ ਨੂੰ ਇਹ ਵੀਡੀਓ ਸ਼ੇਅਰ ਕਰਨਾ ਤੁਹਾਡਾ ਫਰਜ਼ ਬਣਦਾ, ਕਿਉਂਕਿ ਜਿੰਨਾ ਜ਼ਿਆਦਾ ਜਲਦੀ ਤੁਸੀਂ ਇਸ ਵੀਡੀਓ ਨੂੰ ਸਾਰੇ ਬੱਚਿਆਂ ਤੱਕ ਪਹੁੰਚਾਓਗੇ, ਉਨਾ ਜ਼ਿਆਦਾ ਜਲਦੀ ਉਹ ਬੱਚੇ ਆਪਣਾ ਮੈਡੀਕਲ ਟੈਸਟ ਨੂੰ ਵਧੀਆ, ਹੈ ਨਾ, ਪ੍ਰੈਫਰੈਂਸ ਦੇ ਕੇ ਧਿਆਨ ਦੇਣਗੇ। ਨਹੀਂ ਤਾਂ ਬੱਚਿਆਂ ਨੂੰ ਪਤਾ ਹੀ ਨਹੀਂ ਲੱਗਦਾ ਹੈਗਾ ਲਾਸਟ ਟਾਈਮ ਤੱਕ ਵੀ ਕੀ ਹੋਣਾ, ਕੀ ਸਾਡੇ ਨਾਲ ਨਹੀਂ ਹੋਣਾ ਹੈਗਾ, ਠੀਕ ਹੈ। ਤਾਂ ਉਹਨਾਂ ਬੱਚਿਆਂ ਤੱਕ ਪਹੁੰਚਾਓ, ਕਿਉਂਕਿ ਤੁਹਾਡੀ ਜੁਆਇਨਿੰਗ ਲੇਟ ਨਹੀਂ ਹੋਣੀ ਚਾਹੀਦੀ ਹੈਗੀ, ਠੀਕ ਹੈ। ਜੇ ਮੈਡੀਕਲ ਟੈਸਟ ਸਾਰਿਆਂ ਦਾ ਕਲੀਅਰ ਹੋਊਗਾ, ਸਭ ਕੁਝ ਹੋਊਗਾ, ਡਾਕੂਮੈਂਟ ਵੈਰੀਫਿਕੇਸ਼ਨ ਹੋਊਗੀ, ਸਭ ਕੁਝ ਹੋਊਗਾ, ਤਾਂ ਉਸ ਤੋਂ ਬਾਅਦ ਹੀ ਤੁਹਾਡਾ ਇਹ ਸਾਰਾ ਕੰਮ ਹੋਣਾ ਹੈ। ਠੀਕ ਹੈ ਦੋਸਤੋ, ਮਿਲਦੇ ਹਾਂ ਨੈਕਸਟ ਵੀਡੀਓ 'ਚ ਨੈਕਸਟ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਜੈ ਹਿੰਦ। ਤੇ ਮੇਰੀ ਵੀਡੀਓਜ਼ ਕਿਸ ਤਰ੍ਹਾਂ ਦੀਆਂ ਲੱਗਦੀਆਂ ਤੁਹਾਨੂੰ, ਮੈਨੂੰ ਨੀਚੇ ਕਮੈਂਟ ਜ਼ਰੂਰ ਕਰਿਓ, ਕਿਉਂਕਿ ਕਮੈਂਟਸ ਦੇ ਨਾਲ ਕੀ ਆ, ਆਪਾਂ ਨੂੰ ਨੈਕਸਟ ਵੀਡੀਓ ਦਾ ਟੌਪਿਕ ਮਿਲਦਾ ਹੈ ਤੇ ਮੈਨੂੰ ਇਹ ਵੀ ਪਤਾ ਲੱਗਦਾ ਕਿ ਹਾਂ ਤੁਹਾਨੂੰ ਇਹ ਵੀਡੀਓ ਹੈਲਪਫੁਲ ਰਹੀ ਹੈ ਜਾਂ ਨਹੀਂ ਪਤਾ। ਤੇ ਤੁਸੀਂ ਮੈਨੂੰ ਦੱਸਿਓ ਕਿ ਤੁਹਾਨੂੰ ਇਹ ਪ੍ਰੀ ਮੈਡੀਕਲ ਟੈਸਟ ਦੇ ਬਾਰੇ ਜਾਣਕਾਰੀ ਸੀਗੀ ਜਾਂ ਨਹੀਂ, ਠੀਕ ਹੈ, ਜਾਂ ਤੁਹਾਡੇ ਕੋਚ ਨੇ ਇਹ ਤੁਹਾਨੂੰ ਦੱਸਿਆ ਸੀਗਾ। ਠੀਕ ਹੈ ਜੀ, ਮਿਲਦੇ ਹਾਂ ਨੈਕਸਟ ਵੀਡੀਓ 'ਚ ਨੈਕਸਟ ਵੀਡੀਓ, ਤਦ ਤੱਕ ਦੇ ਲਈ ਜੈ ਹਿੰਦ।